ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ 4 ਤਾਂ ਗੱਬਣਾ ਨੇ ਤੇ ਇੱਕ ਗੱਬਣ ਤੋਕੜ ਆ ਤੇ ਇੱਕ ਔਸਰ ਵੱਛੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ।
ਹਾਂਜੀ
ਤੇ ਅੱਜ ਫਿਰ ਨਗੀਨੇ ਆ ਹੈ?
ਹਾਂਜੀ, ਨਗੀਨੇ ਆ, 6 ਨਗੀਨੇ ਆ ਜੀ।
ਠੀਕ ਆ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਭਗਤਾ ਭਾਈ ਸੁਖਨੰਦ ਬਰਗਾੜੀ, ਇੱਧਰ ਬਾਘਾ ਪੁਰਾਣਾ ਆਪਾਂ ਨੂੰ 15 ਕਿਲੋਮੀਟਰ ਆ ਜੀ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ, 9876043858 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅਸੀਂ ਤੋਂ ਹੀ ਸ਼ੁਰੂ ਕਰ ਦਈਏ ਬਾਈ।
ਹਾਂਜੀ,
ਜਿਹੜੀ ਆਪਾਂ ਇਹ ਸਾਹਮਣੇ ਗਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰ ਪਲੂਣ ਵੈੜ ਆ, 5-6 ਦਿਨ ਮੁਕਾਬਤ ਰਹਿੰਦੇ ਆ ਜੀ ਸੂਣ ਚ ਅਜੇ।
ਠੀਕ ਆ, ਠੀਕ ਆ। ਮੂੰਹੋਂ ਦੋ ਦੰਦ ਆ ਹਨਾ?
ਮੂੰਹੋਂ ਦੋ ਦੰਦ ਦਾ ਓਰੀਜਨਲ ਜੀ।
ਮੂੰਹੋਂ ਬਾਈ ਦੋ ਦੰਦ ਆ, ਸੂਣ ਚ ਹਜੇ ਦਿਨ ਰਹਿੰਦੇ ਆਗੇ। ਤੇ ਅੰਦਾਜ਼ਾ ਲੇਵੇ ਤੋਂ ਲਾਓ ਬਾਈ, ਮੈਂ ਕਹਿਣਾ ਕਿਆ ਬਾਤ ਆ, ਲੇਵਾ ਬੜਾ ਕਮਾਲ ਦਾ ਬਾਈ ਹਨਾ।
ਹਾਂਜੀ, ਹਜੇ 5-7 ਦਿਨ ਵੱਛੀ ਦੇ ਰਹਿੰਦੇ ਆ ਸੂਣ ਚ, ਇੰਨਾ ਹੀ ਲੇਵਾ ਹੋਰ ਕਰਨਾ ਵੱਛੀ।
ਕਿਆ ਬਾਤ ਆ ਯਾਰ।
ਸੀਲ ਠੰਡੀ ਆ ਤੇ ਐ ਨੀ ਲੱਤ ਛੱਡ ਵਾਲੀ ਦੇ ਦੇਖ, ਜੇ ਮਰਜ਼ੀ ਲੈ ਇੱਧਰ ਦੀ ਆ ਕੇ ਲੇਵਾ ਦਿਖਾਓ ਬੱਚੀ ਦਾ ਜੀ।
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ, ਫੁੱਲ ਆ, ਜਿੱਧਰ ਨੂੰ ਮਰਜ਼ੀ ਜਿਵੇਂ ਮਰਜ਼ੀ ਫੜੀ ਰੱਖੋ। ਕਿਆ ਬਾਤ ਆ ਬਾਈ। ਹਵਾਨਾ ਜੇ ਗੱਲ ਕਰੀਏ ਨਾ, ਕਰਮਾਂ ਨੂੰ ਬਹੁਤ ਸੋਹਣਾ ਲੱਗਿਆ ਵਾ, ਫੀਟਿੰਗ ਵਾਲਾ ਲੇਵਾ ਜਿਹਨੂੰ ਕਹਦੀਏ ਲੱਗਿਆ ਵਾਗਾ।
ਹਾਂਜੀ
ਬਾਕੀ ਥਣ ਜੇ ਗੱਲ ਕਰੀਏ ਨਾ, ਥਣ ਬਹੁਤ ਚੰਗਾ ਕੱਢਦੀਆਂ ਹੋਈ ਕੁੜੀਆਂ ਦੀਆਂ ਹਨਾ ਯਾਰ।
ਹਾਂਜੀ, ਇਹ ਆਏ ਹੈ ਜੀ 80% ਨਸਲ ਚ 20% ਕ੍ਰੋਸ ਚ, ਗਰਮੀ ਨਹੀਂ ਮੰਨਣੀ ਜਮਾ ਬਈ।
ਮੈਂ ਕਹਿਣਾ ਕਿਆ ਬਾਤ ਆ, ਫਿਰ ਤਾਂ ਗਰਮੀਆਂ ਦਾ ਤੋਹਫਾ ਵੀ ਹੋ ਗਿਆ ਇੱਕ ਤਰ੍ਹਾਂ।
ਗਰਮੀਆਂ ਦਾ ਤੋਹਫਾ ਤੇ ਜੇ ਆਪਾਂ ਮੈਂ ਉਹਦਾ ਤਾਂ 24-25 ਕਿਲੋ ਲੱਗੇ ਤਾਂ 2.5-3 ਲੱਖ ਦੀ ਹੋਊ ਬਈ।
ਸਹੀ ਗੱਲ ਆ ਬਾਈ।
24-25 ਕਿਲੋ ਦੀ ਖੁੱਲੀ ਓਟ ਤੇ ਵਹਿੜ ਲੈ ਜਾਣ ਭਾ ਦੀ।
ਠੀਕ ਆ।
ਬਾਕੀ ਪਸ਼ੂ ਸੀਲ ਠੰਡੀ ਇੰਨੀ ਹੈ, ਵੱਛੀ ਥੋੜਾ ਕੈਮਰੇ ਤੋਂ ਜ਼ਰੂਰ ਡਰਦੀ ਆ।
ਇੱਕ ਗੱਲ ਬਾਈ ਹੋਰ ਆ, ਜਿਹਨੂੰ ਅਗਲਾ ਕਹਿੰਦਾ ਸੂਹ ਤੱਕ ਹਵਾਨਾ, ਅਗਲਾ ਕਹਿ ਦਿੰਦਾ ਤੇ ਉਹ ਲਾਇਆ ਪਿਆਗਾ, ਦੇਖ ਲਓ ਕਿ ਨਹੀਂ ਬਾਈ।
ਹਾਂ ਹਾਂ, ਅਗਲਾ ਕਹਿ ਦਿੰਦਾ ਵੀ ਜਦੋਂ ਸੂਊਗੀ ਮਿੱਟੀ ਸਿੱਟਣੀ ਪੈਣੀ ਥੱਲੇ, ਇਹਦੇ ਸਿੱਟਣੀ ਪੈਣੀ ਹੈ।
ਸਹੀ ਗੱਲ ਆ, ਇਹਦੇ ਸਿੱਟਣੀ ਪੈਣੀ ਆ ਬਾਈ ਥੱਲੇ।
ਹਾਂ
ਬਾਕੀ ਬਰੀਡ ਚੈੱਕ ਕਰੋ, ਸ਼ਾਈਨਿੰਗ ਤੇ ਚਮਕ ਦੀ ਗੱਲ ਕਰੀਏ ਨਾ ਫੁੱਲ ਆ। ਬਾਕੀ ਪਲੀ ਪੁਲੀ ਵੀ ਦੇਖੋ, ਮੂੰਹੋਂ ਇਹ ਤਾਂ ਬੱਸੀ ਆ, ਦੋ ਦੰਦ ਆ ਗਈ ਬਾਈ।
ਹਾਂਜੀ ਹਾਂ, ਐ ਜਿਹੇ ਬੱਚੇ ਬਈ ਫੰਡਰਾਂ ਫਿਰਦੀਆਂ ਏਡੀ ਏਡੀ ਉਮਰ ਦੀਆਂ।
ਸਹੀ ਗੱਲ ਆ ਬਾਈ, ਜਾਇਜ਼ ਗੱਲ ਆ, ਫੰਡਰਾਂ ਤੁਰੀਆਂ ਫਿਰਦੀਆਂ। ਤੇ ਜਿਹੜੇ ਟਾਈਮ 'ਚ ਇਹਨੇ ਕਰਮ ਵਾਲੇ ਨੇ ਸੂ ਪਾਣਾ, ਤੇ ਜਦੋਂ ਇਹਨੇ ਹੋਣਾ ਦੰਦਾਂ 'ਚ ਪੂਰੀ, ਉਦੋਂ ਤਾਂ ਬਾਈ ਤੁਸੀਂ ਆਪ ਸਿਆਣੋ ਵੀ ਇਹਨੇ ਕੀ ਬਣ ਜਾਣਾ।
ਹਾਂਜੀ, ਉਦੋਂ ਨੂੰ ਤਾਂ ਫੁੱਲ ਚੰਗੀ ਗਾਂ ਬਣ ਜਾਣੀ ਆ।
ਹਵਾਨਾ ਚੈੱਕ ਕਰੋ, ਫਿਕਸ ਰੱਖਣਾ। ਨਾਲੇ ਹੋਰ ਗੱਲ ਆ ਬਾਈ, ਫੈਟ ਵੀ ਚੰਗੀ ਆਊ।
ਫੈਟ ਬਹੁਤ ਚੰਗੀ ਆਊ ਬਈ। ਹੈ ਤਾਂ ਯਾਰ ਸੁੰਦੀ ਸੁੰਦੀ ਨੇ ਲੇਵਾ ਹੋਰ ਬਹੁਤ ਕਰਨਾ ਬੱਚੇ,
ਸਹੀ ਗੱਲ ਆ ਬਾਈ, ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਕੱਚੀ ਕੱਚੀ ਪਈ ਆ।
ਕੱਚੀ ਕੱਚੀ ਹੈ ਬਈ ਯਾਰ।
ਜਦੋਂ ਤਿਆਰ ਹੋਣਾ ਮੰਨੂਗਾ ਅਗਲਾ ਵੀ ਬਾਈ ਵਾਕਈ ਓਡਾ ਹੀ ਲੇਵਾ ਬਾਈ।
ਅਗਲਾ ਨੂੰ ਜਿੱਡੀ ਆਪ ਉੱਡੇ ਲੇਵਾ ਕਰਨਾ।
ਇੱਕ ਗੱਲ ਹੋਰ ਆ ਯਾਰ, ਤੁਰਿਆ ਨਹੀਂ ਜਾਂਦਾ ਲੇਵਾ ਲੈ ਕੇ ਹਨਾ, ਇੰਨਾ ਚੰਗਾ ਤਿਆਰ ਕਰਦੀ ਆਉਂਦੀ ਆ।
ਹਾਂ ਹਾਂ,
ਲੈ ਪਲੀ ਵੀ ਦੇਖੋ ਬਾਈ, ਬਰੀਡ ਚ ਕਿਆ ਬਾਤ ਆ ਬਾਈ।
ਬੋਰੀ ਨਲੇਵਾ ਬੰਨੀ ਫਿਰਦੀ ਹੈ ਕਰਮ ਵਾਲੀ, ਨਾੜਾ ਨੂੜਾ ਬਹੁਤ ਚੰਗਾ।
ਤੇ ਬਾਈ ਫਿਰ ਕੀ ਮੁੱਲ ਰਹੂ ਇਹ ਨਗੀਨੇ ਦਾ ਬਾਈ?
ਮੁੱਲ ਬਾਈ ਮੇਰੀ ਗੱਲ ਸੁਣੋ, ਮੁੱਲ ਨਹੀਂ ਕਰਨਾ ਆਪਣਾ, ਦੇਣ ਲੈਣ ਜਮਾ ਫਿਕਸ ਹੁੰਦਾਗਾ।
ਹਾਂ
ਕੋਈ ਘਰੇ ਆਏ ਦਾ ਛੋੜ ਹੋਊਗੀ। ਇਹ 88,000 ਦੀ ਵੱਛੀ ਦੇਣੀ ਹੈ ਜੀ, 88 ਦੀ, 88 ਦੀ।
ਠੀਕ ਆ, 79 ਦੀ। ਲੈ ਬਾਈ ਚੱਕੋ, ਜਮਾ ਦੇਣ ਲੈਣ ਵਾਲਾ ਮੁੱਲ ਕਰਤਾ 88,000 ਦਾ। ਇਹ ਨਗੀਨਾ ਤੁਹਾਡੇ ਘਰੇ ਜਾ ਵੜੂਗਾ। ਬਾਕੀ ਪਲਿਆ ਵਾ ਦੇਖੋ, ਹਵਾਨਾ ਚੈੱਕ ਕਰੋ, ਲੇਵਾ ਯਾਰ ਮੈਂ ਕਹਿਣਾ ਕਾਟਨ ਦੇ ਕੱਪੜੇ ਨਾਲ ਦਾ ਹਨਾ ਜਮਾ।
ਹੈ ਤਾਂ ਬਾਈ ਕਿੰਨਾ ਵਾਧਾ ਦੇਖੀ ਖਿੱਚ ਤੇਰਾ, ਇਹ ਤਾਂ ਹੋਰ ਭਰਨਾ ਬੱਚੇ।
ਮੈਂ ਕਹਿਣਾ ਕਿਆ ਬਾਤ ਆ ਯਾਰ, ਦੱਸਦਾ ਗਾ ਬਾਈ ਹਵਾਨਾ ਜਦੋਂ ਨੂੰ ਭਰਨਾ, ਮੈਂ ਕਹਿਣਾ ਤੋਂ ਖੜਿਆ ਨਹੀਂ ਜਾਣਾ ਜਮਾ ਹਨਾ।
ਹਾਂ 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 ਬਾਈ,
ਮੁੱਲ ਵੀ ਜਮਾ ਬਾਈ ਨੇ ਮੰਨ ਲਓ ਖਿੱਚ ਕੇ ਕਰਿਆ।
24-25 ਕਿਲੋ ਤਾਂ ਆਰਾਮ ਨਾਲ ਖੁੱਲੀ ਓੜ ਤੇ ਕੱਢਣਾ ਬਾਈ।
ਇੱਕ ਅਗਲਾ ਕਹਿ ਦਿੰਦਾ ਵੀ ਗਿੱਠ ਲੇਵਾ ਮੂਹਰ ਨੂੰ ਇਹਨੂੰ ਕਹਿੰਦੇ ਆ ਹਨਾ।
ਦੇਖ ਲੈ ਬਾਈ ਯਾਰ, ਦੇਖ ਕਿੰਨਾ ਚੌੜਾ ਲੇਵਾ ਬੱਚੀ ਦਾ, ਐਡਾ ਅਗਲਾ ਕਹਿ ਦਿੰਦਾ ਹੱਥ ਕਰਕੇ ਦੇਖ, ਐਡਾ ਹੀ ਆ।
ਕਿਆ ਬਾਤ ਆ ਬਾਈ। ਸਹੀ ਗੱਲ ਆ, ਏਡਾ ਹੀ ਲੇਵਾ ਅਗਲਾ ਹੱਥ ਕਰਕੇ ਕਹਿ ਦਿੰਦਾ ਬਾਈ।
ਹਾਂ
ਬਾਕੀ ਇਧਰੋਂ ਦੇਖੋ ਕਿਆ ਬਾਤ ਆ, ਸੈਨਿਕ ਚਮਕ ਦੀ ਗੱਲ ਕਰੀਏ ਨਾ, ਫੁੱਲ ਆ ਗਈ ਲੇਵੇ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਸਫਾਈ ਨਹੀਂ ਮਿਲਦੀ ਲੇਵੇ ਤੇ ਨਹੀਂ ਕਿ ਨਹੀਂ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਗੇ ਬਾਈ 2 ਨੰਬਰ ਤੇ।
ਇਹ ਵੀ ਵੀਰ ਦੋ ਦੰਦ ਬੱਚਾ, ਇਹ ਫਾਰਮ ਚੋਂ ਲਈ ਹੈ ਬੱਚੀ।
ਠੀਕ ਆ,
ਇਹਦੇ 15 ਦਿਨ ਡੇਟ ਮੁਤਾਬਕ ਰਹਿੰਦੇ ਆ ਜੀ।
ਠੀਕ ਆ ਬਾਈ,
ਹਾਂਜੀ, ਇਹ ਪਹਿਲਣ ਦੁੱਧ 30 ਕਿਲੋ ਕੱਢੂ ਜੀ।
ਓਕੇ।
ਹਾਂਜੀ, ਪਲੀ ਪੁਲੀ ਬਹੁਤ ਆ ਬਾਈ, ਜਿਵੇਂ ਫਾਰਮ ਵਾਲੀਆਂ ਵੱਛੀਆਂ ਨਹੀਂ ਫਿਕਸ ਆਰਡਰ ਦੇ ਹੁੰਦੇ ਆ, ਉਵੇਂ ਬਣਦੇ ਨੇ ਜਿਵੇਂ ਫੋਰਨ ਵਾਲੀਆਂ ਵੱਛੀਆਂ ਹੁੰਦੀਆਂ।
ਬਾਕੀ ਪਲੀ ਵੀ ਦੇਖੋ ਯਾਰ ਹਨਾ। ਸਹੀ ਗੱਲ ਆ ਬਾਈ, ਉਹ ਚੀਜ਼ ਦਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਬਾਕੀ ਫੁੱਲ ਦੇ।
ਸਫਾਈ ਸਫੂਈ ਦੇਖੋ। ਹਾਂਜੀ, ਇਹਦੇ ਸੈਕਸਡ ਸੀਮਨ ਲੱਗਿਆ ਜੀ ਇਹਦੇ।
ਠੀਕ ਹੈ ਬਾਈ।
ਹਾਂਜੀ, ਫੁੱਲ ਰਿਕਾਰਡ ਮਿਲੂਗਾ ਜਿਹੜੇ ਬੰਦੇ ਨੇ ਵੱਛੀ ਲਈ।
ਬਾਈ ਕਹਿੰਦਾ ਜਿਹੜੇ ਵੀ ਬੰਦੇ ਨੇ ਬਾਈ ਵੱਛੀ ਲਈ ਫੁੱਲ ਆਪਾਂ ਰਿਕਾਰਡ ਦੇਵਾਂਗੇ। ਬਾਕੀ ਸੈਨਿਕ ਚੈੱਕ ਕਰੋ ਬਾਈ, ਚਮਕ ਚੈੱਕ ਕਰੋ, ਬੱਚੇ ਦਾ ਆਪਾਂ ਫੇਸ ਚੈੱਕ ਕਰਾਉਨੇ ਆ।
ਖੁੱਲੀ ਫਿਰਦੀ ਥੋੜਾ ਜਿਹਾ ਤਾਂ ਕਰਕੇ ਡਰਦੀ ਹੈ ਜੀ। ਤੇ ਵਿੱਥ ਵੁੱਥ ਦੇ ਦੇਖੋ ਥਣ, ਹੁਣੀ ਪਰਸੋਂ ਦੀ ਲੇਵਾ ਲਾਉਣ ਲੱਗੀ ਹੈ ਬੱਚੀ ਇਹ।
ਕਿਆ ਬਾਤ ਆ ਯਾਰ ਬਾਈ, ਮੈਂ ਕਹਿਣਾ ਬਹੁਤ ਸੋਹਣਾ। ਬਾਕੀ ਥਣ ਦੇਖੋ, ਮੁੱਠੀ ਵਾਲਾ ਥਣ ਤਿਆਰ ਕਰਦੀ ਤੁਰੀ ਆਉਂਦੀ ਹੈਗੀ। ਲੇਵਾ ਚੈੱਕ ਕਰੋ, ਫਿਕਸ ਕਰਮ ਵਾਲੇ ਦਾ ਹਵਾਨਾ।
ਬਾਕੀ ਗੱਠ ਕਰਦੀ ਵਿੱਥ ਤੇ ਥਣ ਲੱਗਿਆ ਬਾਈ ਬੱਚੀ ਦਾ।
ਕਿਆ ਬਾਤ ਆ ਯਾਰ, ਪਲੀ ਵੀ ਦੇਖੋ ਤੁਸੀਂ, ਚੌੜੀ ਚੂੜੀ ਚੈੱਕ ਕਰੋ, ਢਾਂਚਾ ਬਹੁਤ ਵੱਡਾ ਹਨਾ।
ਹਾਂ ਹਾਂਜੀ, ਬੋਦੀ ਬਾਦੀ ਬਾਕੀ ਬੱਚੀ ਦੇ ਫੁੱਲ ਆ ਬਾਈ, ਕਹਿਣ ਵਾਲੀ ਗੱਲ ਨਹੀਂ।
ਆਪਾਂ ਦਿਖਾਉਣੇ ਆ ਬਾਈ ਫੇਸ ਫੂਸ ਨੇੜੇ ਤੋਂ। ਬਾਕੀ ਪਲੀ ਵੀ ਦੇਖੋ ਤੁਸੀਂ, ਪ੍ਰਿੰਟ ਚੈੱਕ ਕਰੋ।
ਇੱਧਰ ਦੀ ਫੇਸ ਦਿਖਾਓ ਬੱਚੀ ਦਾ ਜੀ। ਦੇਖ,
ਕਿਆ ਬਾਤ ਆ ਯਾਰ, ਮੈਂ ਕਹਿਣਾ ਤੋਹਫਾ ਪੀਸ ਆ ਹਨਾ।
ਇਹ ਵੀ ਦੋ ਦੰਦ ਦਾ ਓਰੀਜਨਲ, ਵੱਡੀ ਬੁੱਢੀ ਦੇਖੋ ਨਾਲੇ ਕਿੱਡੀ ਹੈ ਬੱਚੀ।
ਕਿਆ ਬਾਤ ਆ ਬਾਈ, ਬੱਸੂ ਆ ਇੱਕ ਤਰ੍ਹਾਂ ਦੀ ਬਾਈ, ਦੋ ਦੰਦ ਆ। ਇੱਕ ਐ ਲਾ ਲਓ ਵੀ ਜਿਹੜੀ ਚੀਜ਼ ਕਹਿੰਦੀ ਆ ਜੱਚਦੀ ਆ, ਡਾਇਮੰਡ ਪੀਸ ਆ ਹਨਾ।
ਹਾਂ ਦੇਖ, ਇਹ ਲੇਵਾ ਕੱਲ ਪਰਸੋਂ ਦੀ ਲਾਉਣ ਲੱਗੀ ਹੈ ਬੱਚੀ।
ਲੈ ਹਵਾਨਾ ਚੈੱਕ ਕਰੋ, ਜਿੱਦੇ ਬਾਈ ਹੋ ਗਈ ਤਿਆਰ ਉਦੋਂ ਕਰਮ ਵਾਲੇ ਨੇ ਗੱਲਾਂ ਕਰਾਉਣੀਆਂ ਆ, ਮਾੜਾ ਝੂੜਾ ਕੰਮ ਨਹੀਂ।
ਹਾਂ, 30 ਕਿਲੋ ਦੀ ਗਾਰੰਟੀ ਹੈ ਬਾਈ ਇਹ ਬੱਚੀ ਦੀ ਯਾਰ।
ਠੀਕ ਆ ਬਾਈ।
ਹਾਂਜੀ, ਦਿਨ ਦੇ 15 ਮੁਕਾਬਲੇ ਤੋਂ ਰੇਟ ਤੇ ਪਈ ਆ ਜੀ।
ਤੇ ਹਜੇ ਦਿਨ ਕਿੰਨੇ ਕੁ ਲੈ ਜੂ?
ਇਹ ਕੱਲ ਪਰਸੋਂ ਦੀ ਲਾਉਣ ਲੱਗੀ, ਫਾਰਮ ਦੀ ਬੱਚੀ ਆ, ਇਹ ਵਧੀਆ ਫੈਟਰਿੰਗ ਵਾਲਾ ਆਰਡਰ ਕਰਕੇ ਖੜਿਆ ਨਹੀਂ ਜਾਣਾ ਬਾਈ।
ਠੀਕ ਆ, ਮੰਨ ਕੇ ਚੱਲੋ ਵੀ ਖੜਿਆ ਨਹੀਂ ਜਾਣਾ ਜਦੋਂ ਨੇ ਲਾਉਣਾ ਹਨਾ।
ਹਾਂ ਹਾਂ, ਮੁੱਲ ਬਾਈ ਜਿੱਦੇ ਤਿਆਰ ਹੋਊਗੀ ਉਦੋਂ ਦੇਵਾਂਗੇ ਸਵਾ ਦੀ, ਅੱਜ ਦੇਵਾਂਗੇ 1.5 ਦੀ ਬੱਚੀ ਟੋਟਲੀ ਜੀ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ? ਟੋਟਲੀ ਚੱਕੋ ਬਾਈ, ਆਫਰ ਵਾਲਾ ਕੰਮ ਹੀ ਆ ਅੱਜ। ਬਾਈ ਕਹਿੰਦਾ 1.5 ਦੀ ਦੇ ਦਾਂਗੇ, ਤੇ ਜਦੋਂ ਤਿਆਰ ਹੋ ਗਈ ਫਿਰ ਉਦੋਂ ਇਹੋ ਜਿਹਾ ਮੁੱਲ ਹੋਊ। ਅੱਜ ਮੌਕਾ ਹੈਗਾ।
ਹਾਂ, ਲੋਕ ਐ ਜਿਵੇਂ 1.35 35 40 40 ਮੰਗਦੇ, ਅੱਜ ਆਪਾਂ ਕੱਚੀ ਦਾ ਮੁੱਲ ਆਪਣੀ ਭਾਅ ਚਾਹੀਦੀ ਆ, ਆਪਾਂ ਅਗਲੇ ਨੂੰ ਭਾਅ ਚ ਦੇ ਦਾਂਗੇ।
ਠੀਕ ਆ, ਕਿਆ ਬਾਤ ਆ ਬਾਈ,
ਅਗਲਾ 10-15 ਦਿਨ ਜਾ ਕੇ ਤੇਲ ਵੇਸਣ ਦੇ ਲੈ ਤੇ ਬੱਚੀ ਚੀਜ਼ ਹੀ ਕੋਈ ਹੋਰ ਬਣ ਜਾਣੀ ਹੈ।
ਸਹੀ ਗੱਲ ਆ ਬਾਈ। ਮੈਂ ਕਹਿਣਾ ਕਿਆ ਬਾਤ ਆ, ਜੇ ਅਗਲਾ ਚੰਗੀ ਖੁਰਾਕ ਦੇਣ ਲੱਗ ਗਿਆ ਨਾ, ਬੈਠ ਨੇ ਦੱਸਣਾ ਚੰਗੀ ਫੀਡ ਤੇ ਚਲਾਤੀ ਹੁਣ ਹਨਾ।
ਹਾਂ, ਫੇਸ ਕੁਆਲਿਟੀ, ਵਜਨ ਵੁਜਨ ਕਿਸੇ ਪਾਸੇ ਹੱਥ ਧਰਾ ਨਹੀਂ ਬੱਚੀ ਦੇ ਬਾਈ।
ਮੈਂ ਕਹਿਣਾ ਕੋਈ ਹੈ ਹੀ ਨਹੀਂ ਬਾਈ।
ਹਾਂਜੀ ਬਾਈ, ਹਾਂ
ਸਟ੍ਰੇਟ ਦੇਖੋ ਬਾਈ, ਲੰਮੀ ਲੰਮੀ ਆ ਜਮਾ ਹਨਾ।
ਅੱਗੇ ਬਾਈ 3 ਨੰਬਰ ਆ ਗਈ।
ਇਹ ਵੀਰ ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਤੀਜਾ ਸੂਆ ਸੂਣ ਵਾਲੀ ਆ, ਗਰਮੀਆਂ ਦਾ ਨਗੀਨਾ ਹੀ ਇਹ ਆ।
ਇਹ ਵੀ ਗਰਮੀਆਂ ਤੋਂ
ਹਾਂਜੀ, ਠੰਡੀ ਸੀਲ ਇਹ ਵੀ ਫੁੱਲ ਆ ਜੀ ਲੈ।
ਕਿਆ ਬਾਤ ਆ ਬਾਈ, ਠੰਡੀ ਸੀਲ
ਇਹ 8-10 ਦਿਨ ਲੈਂਦੀ ਹੈ ਵਹਿੜ ਇਹ ਵੀ।
ਯਾਰ ਮੈਂ ਕਹਿਣਾ ਥਣ ਹੀ ਬੜਾ ਚੰਗਾ ਬਾਈ।
ਹਾਂ, ਵਧੀਆ, ਘਰੇ ਜਿਵੇਂ ਲੋਕਲ ਬੰਦਾ ਚੋਣ ਵਾਲਾ ਨਾ, ਬਾਹਲੀ ਵਧੀਆ ਰਹੂਗੀ, ਦੁੱਧ 20 ਕਿਲੋ ਕੱਢ ਦੇਣਾ ਵਹਿੜ ਨੇ।
ਹਵਾਨਾ ਇਹ ਵੀ ਹਜੇ ਕੱਚੀ ਰਹਿ 8-10 ਦਿਨਾਂ ਦੀ ਬਾਈ ਕੱਚੀ ਆ।
ਕੱਚੀ 8-10 ਦਿਨਾਂ ਦੀ।
ਹਵਾਨਾ ਚੈੱਕ ਕਰਿਓ ਜਦੋਂ ਤਿਆਰ ਹੋਈ।
ਵੇਨ ਵੂਨ ਬਹੁਤ ਆ ਬਾਈ, ਬਾਕੀ ਥਣ ਥੁਣ ਬਹੁਤ ਮੋਟਾ ਮੁੱਠੀ ਵਾਲਾ।
ਬਾਈ ਚੈੱਕ ਕਰੋ, ਬੜਾ ਚੰਗਾ। ਪਲੀ ਵੀ ਦੇਖੋ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਆਈਆਂ।
ਹਾਂਜੀ।
ਬਰੀਡ ਤੇ ਸਾਈਨ ਚਮਕ ਵਾਲੀ ਆ ਬਾਈ।
ਝੂਠ ਮਾਰਨ ਨੂੰ ਆਪਾਂ ਦੂਜਾ ਸੂਆ ਕਹਿ ਦਈਏ, ਪਰ ਤੀਜਾ ਸੂਆ ਬਾਈ ਕਹਿ ਕੇ ਦੇਵਾਂਗੇ।
ਬਾਕੀ ਪਤਾ ਵੀ ਨਹੀਂ ਲੱਗਦਾ ਬਾਈ, ਹਨਾ?
ਪਤਾ ਲੱਗਦਾ ਨਹੀਂ ਬਾਈ ਕਿਸੇ ਨੂੰ, ਆਪਾਂ ਕਹਿ ਕੇ ਦੇਵਾਂਗੇ। ਲੋਕ ਐਵੇਂ ਝੂਠ ਮਾਰ ਦਿੰਦੇ ਵੀ ਦੂਜਾ ਸੂਆ।
ਕਿਆ ਬਾਤ ਆ ਬਾਈ, ਚਮਕ ਚਮਕ ਵਹਿੜ ਤੇ ਚੈੱਕ ਕਰੋ, ਇੱਥੋਂ ਪਤਾ ਲੱਗਦਾ ਵੀ ਖੁਰਾਕ ਖਾ ਕੇ ਪਲੀ ਵੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ, ਥੋੜਾ ਕੈਮਰੇ ਤੋਂ ਡਰਦੇ ਆ, ਠੀਕ ਠੰਡੀ ਆ।
ਸਹੀ ਗੱਲ ਆ ਬਾਈ। ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂ?
ਇਹਦਾ ਬਾਈ ਲੈਣ ਦੇਣ 64,000 ਰੁਪਈਆ।
64 ਦੀ?
ਹਾਂਜੀ।
ਚੱਕੋ ਬਾਈ ਫਿਰ, ਅੱਜ ਤਾਂ ਆਫਰ ਹੀ ਲਾਤਾ ਹੈ।
ਆਫਰ ਹੀ ਆ ਬਾਈ, ਜਮਾ ਆਫਰ ਆ।
ਠੀਕ ਆ। 64,000 ਦੀ ਬਾਈ ਕਹਿੰਦਾ ਆਪਾਂ ਇਹ ਨਗੀਨਾ।
ਦੁੱਧ 20 ਕਿਲੋ ਚਵਾ ਜੂ।
ਇੱਕ ਗੱਲ ਯਾਰ ਹੋਰ, ਅਣਜਾਣ ਬੰਦਾ ਵੀ ਧਾਰ ਸਿੱਖੂ, ਥਣ ਹੀ ਬੜਾ ਚੰਗਾ ਲੱਗਾ ਬਾਈ।
ਬਾਈ ਐ ਨਹੀਂ ਵੀ ਚੱਲ ਚੱਲ ਕਰੀ ਜਾਊਗਾ, 5 ਮਿੰਟਾਂ ਧਾਰ ਚੋ ਕੇ ਬੰਦਾ ਉੱਠ
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ।
ਬਾਕੀ ਯਾਰ ਸੀਲ ਠੰਡੀ ਆ, ਸ਼ਾਈਨਿੰਗ ਦੇਖੀ, ਬਰੀਕ ਆ ਬਾਈ।
ਕਿਆ ਬਾਤ ਆ ਬਾਈ, ਇਹ ਨਹੀਂ ਹੈਗਾ ਮਾਸ ਚੜਿਆ ਚਮੜੀ ਮੰਨ ਕੇ ਚੱਲੋ ਅੰਗ ਦਿਖਾਉਂਦੀ ਆ ਕੱਲਾ।
ਹਾਂ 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 ਬਾਈ। ਹਾਂ ਹਾਂਜੀ ਬਾਈ।
ਠੀਕ ਆ ਬਾਈ, ਅੱਗੇ ਆ ਗਿਆ ਬਾਈ 4 ਨੰਬਰ।
ਇਹ ਵੀਰ ਦੁੱਧੋਂ ਡਰਾਈ ਕਰਤੀ, 6.5 ਮਹੀਨੇ ਚੈੱਕ ਕਰਾ ਕੇ ਬੰਦਾ ਕੋਈ ਵੀ ਲੈ ਸਕਦਾ। ਫਾਰਮ ਦੀ ਵੱਛੀ ਆ, 30-32 ਕਿਲੋ ਦੁੱਧ ਦਾ ਰਿਕਾਰਡ ਆ ਪਹਿਲਣ ਦਾ।
ਹੁਣ ਕਿੰਨੇ ਟਾਈਮ ਦੀ ਚੈੱਕ ਪਾਸ ਹੈ?
ਹੁਣ 6.5 ਦੀ, ਜਿਹੜਾ ਬੰਦਾ ਆਪਦਾ ਡਾਕਟਰ ਲੈ ਚੈੱਕ ਕਰਾ ਕੇ ਲੈ ਜੇ।
ਠੀਕ ਆ।
ਹਾਂਜੀ, ਬੋਦੀ ਬਾਦੀ ਚੈੱਕ ਕਰੀ ਵੱਛੀ ਦੀ।
ਲੈ ਬਾਈ ਕਰਾਈ ਮਾੜਾ ਜਿਹਾ।
ਦੇਖ।
ਮੈਂ ਅੰਗਰੇਜ਼ਣ ਆ, ਸਹੀ ਗੱਲ ਆ।
ਅੰਗਰੇਜ਼ਣ ਆ ਬਾਈ ਯਾਰ।
ਫੇਸ ਚੈੱਕ ਕਰੋ, ਬਰੀਡ ਬੋਲਦੀ ਹੈਗੀ।
ਹਾਂਜੀ।
ਐ ਜਿਵੇਂ ਬਾਹਰਲਾ ਪੀਸ ਹੁੰਦਾ ਜਮਾ, ਹਨਾ?
ਭਾਅ ਜਮਾ ਮੁਫਤ ਆ ਦੇਵਾਂਗੇ ਬਾਈ।
ਠੀਕ ਆ।
ਹਾਂ।
ਕਿੰਨੇ ਦੀ ਬਾਈ ਫਿਰ?
ਸਿਰਫ 55,000 ਦੀ।
55 ਦੀ ਵੀ?
55 ਦੀ।
ਲੈ ਬਾਈ ਚੱਕੋ, ਲੈ ਜਾਓ।
6.5 ਮਹੀਨੇ ਦੀ ਗੱਭਣ, ਢਾਈਆਂ ਮਹੀਨੇ ਨੂੰ ਸਵਾ ਦੀ ਵੱਛੀ ਵਿਕਣ ਵਾਲੀ।
ਕਿਆ ਬਾਤ ਆ ਬਾਈ, ਪਲੀ ਵੀ ਦੇਖੋ। ਅੱਜ ਮੁੱਲ ਤੁਹਾਨੂੰ ਮੈਂ ਮੰਨ ਲਓ ਵੀ ਜਮੀ ਕੁਛ ਨਹੀਂ ਮਿਲ ਰਿਹਾ ਕਿ ਨਹੀਂ ਬਾਈ?
ਹਾਂਜੀ ਬਾਈ।
ਤੇ ਤੋਰਾ ਤਾਰਾ ਦੇਖੋ, ਇੱਕ ਤਰ੍ਹਾਂ ਦਾ ਕਬੂਤਰ ਦਾ ਬੱਚਾ ਬਾਈ।
ਹਾਂਜੀ, ਫੇਸ ਕੁਆਲਿਟੀ ਚੈੱਕ ਕਰੀ ਵੱਛੀ ਦੀ, ਦੇਖ।
ਕਿਆ ਬਾਤ ਆ।
ਆ ਜਾ ਪੁੱਤ।
ਨਗੀਨਾ ਤੇ ਜਿਹਨੂੰ ਅਗਲਾ ਕਹਿੰਦਾ ਡਾਇਮੰਡ ਪੀਸ ਆ ਇਹ।
ਹਾਂਜੀ।
ਪਲੀ ਵੀ ਦੇਖੋ ਯਾਰ, ਮੈਂ ਕਹਿਣਾ ਗੋਦੀ ਬੜੀ ਚੰਗੀ ਆ ਬਾਈ।
ਹਾਂਜੀ, ਇਹ ਦੁੱਧੋਂ 10 ਕੁ ਦਿਨ ਹੋ ਗਏ ਡਰਾਈ ਕੀਤੀ ਨੂੰ। 10-12 ਕਿਲੋ ਦੁੱਧ ਮੋੜੀ ਇਹ ਜੀ ਹੁਣ।
ਠੀਕ ਆ ਬਾਈ।
ਮੈਂ ਕਿਹਾ ਦੁੱਧੋਂ ਡਰਾਈ ਕਰਦੇ ਮੁੜ ਕੇ ਪਸ਼ੂ ਭਰਦਾ ਨਹੀਂ।
ਸਹੀ ਗੱਲ ਆ
ਬਾਕੀ ਆਪਣੀ ਚੈੱਕ ਦੀ ਗਾਰੰਟੀ ਹੋਊ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ, ਜੇ ਕੋਈ ਬੰਦਾ ਲਵੇ ਤਾਂ ਆਪਦੀ ਚੈੱਕ ਕਰਾ ਕੇ ਲਿਆਵੇ।
ਠੀਕ ਆ।
ਹਾਂ, ਥਣ ਥੁਣ ਦੇਖੋ ਕਿੰਨਾ ਪੈਂਕ ਨੇ ਸਾਰਾ। ਬਾਕੀ ਬਾਈ ਕੁਆਲਿਟੀ ਬਾਹਲੀ 101 ਬਰੀਡਡ ਜਿਹਨੂੰ ਕਹਿ ਦਿੰਦੇ ਨੇ, ਸੀਮਨ ਵੀ ਸਹੀ ਸਹੀ ਲੱਗਿਆ ਹੋਇਆ ਇਹਦੇ।
ਸਹੀ ਗੱਲ ਆ ਬਾਈ। ਬਾਕੀ ਬਾਈ ਕਹਿੰਦਾ ਸੀਮਨ ਡਿਟੇਲ
ਬਾਕੀ ਬਾਈ 50-50 ਦੇ ਤਾਂ ਫੰਡਰਾਂ ਵੱਛੀਆਂ ਵਿਕੀ ਜਾਂਦੀਆਂ।
ਕਿਆ ਬਾਤ ਆ ਯਾਰ, ਚੈੱਕ ਕਰੋ ਬਾਈ। ਮੂਹਰੇ ਜਦੋਂ ਤਿਆਰ ਹੋਈ ਨਾ ਇਹਨੇ ਉਦੋਂ ਦੱਸਣਾ ਕਿ ਨਹੀਂ ਬਾਈ?
ਹਾਂਜੀ ਬਾਈ।
ਹਜੇ ਦੱਸ
ਆਪਣਾ ਮਗਰੋਂ ਭਾਅ ਚ ਡੰਗਰ ਲਿਆਉਂਦਾ, ਆਪਾਂ ਭਾਅ ਨਾ ਦੇ ਦਿੰਦੇ, ਜਿਵੇਂ ਆਪਾਂ ਨੂੰ ਮਿਲਿਆ ਹੁੰਦਾ। ਲੋਕਾਂ ਨੂੰ ਆਏ 70 ਮੰਗ ਲਏ, 80 ਮੰਗ ਲਏ, ਉਹ ਗੱਲ ਦਾ ਫਾਇਦਾ ਨਹੀਂ ਬਾਈ। ਜਿਹੜੇ ਬੰਦੇ ਨੇ ਦੋ ਪੈਰ ਲਾਉਣੇ ਆ ਨਾ, ਨਾਲ ਵਧੀਆ ਚਾਰ ਪੈਸੇ ਨਾਲ ਲਾ ਕੇ ਜਾਓ।
ਬਾਕੀ ਬਾਈ ਖੜਨੀ ਖੁੜਨੀ ਯਾਰ ਬੜੀ ਚੰਗੀ ਆ, ਬਾਕੀ ਲੰਮੀ ਆ। ਮੈਂ ਕਹਿੰਦਾ
ਕੋਈ ਛੋਟੀ ਨਹੀਂ ਬਾਈ ਯਾਰ।
ਰੇਲ ਗੱਡੀ ਦੇ ਡੱਬੇ ਵਰਗੀ ਪਈ ਹੈਗੀ।
ਹਾਂਜੀ।
ਜੇ ਗੱਲ ਕਰੀਏ, ਅੱਗੇ ਦੱਸ ਬਾਈ, ਆਹ ਪੰਜ
ਇਹ ਵੀਰ ਦੋਂਦੀ ਵੱਛੀ ਆ, 4.5 ਮਹੀਨੇ ਦੀ ਗੱਭਣ।
ਮੂੰਹੋਂ ਦੋਂਦੀ ਆ?
ਮੂੰਹੋਂ ਦੋਂਦੀ ਆ ਜੀ।
ਠੀਕ ਆ।
ਹਾਂਜੀ।
ਬਰੀਡ ਤੇ ਸ਼ਾਈਨਿੰਗ ਬੜੀ ਆ ਯਾਰ, ਹਨਾ?
ਹਾਂਜੀ ਹਾਂਜੀ, ਕ੍ਰਾਸ ਹੈ ਇਹ, ਇਹ ਵੀ ਚੰਗੇ ਪੈਸੇ ਦੀ ਤਿਆਰ ਹੋ ਜੂ ਜਦੋਂ ਬੰਦੇ ਨੇ ਵੇਚਣੀ ਹੈ ਕਿਸੇ ਨੇ ਜੀ। ਬਾਕੀ ਵਜਨ ਵੁਜਨ ਬਹੁਤ ਆ ਬਾਈ, ਫੇਸ ਕੁਆਲਿਟੀ ਬਹੁਤ ਹਾਂ, ਕੌਲੀ 'ਚ ਪਾਣੀ ਪਿਆਉਣ ਵਾਲਾ ਮੂੰਹ ਆ ਬਾਈ।
ਫੇਸ ਹੀ ਮਾੜਾ ਜਿਹਾ, ਜਮਾ ਛੋਟਾ ਜਿਹਾ ਮੂੰਹ ਆ ਨਾ। ਜਾਇਜ਼ ਗੱਲ ਆ ਬਾਈ, ਕੌਲੀ 'ਚ ਪਾਣੀ ਪਿਆਉਣ ਵਾਲਾ ਕੰਮ ਹੀ ਆ, ਸਹੀ ਗੱਲ ਆ।
ਪਾ ਜਮਾ ਲੋਟ ਇਹਦਾ ਦਵਾਂਗੇ ਜੀ।
ਇਹਦਾ ਕੀ ਰਹੂ ਬਾਈ?
ਇਹਦਾ ਵੀਰ 42,000 ਰੁਪਈਆ।
42 ਦੀ ਵੀ?
ਹਾਂਜੀ।
ਚੱਕੋ ਬਾਈ, ਇਹ ਤੁਹਾਨੂੰ 42,000 ਦਾ ਮਿਲ ਜੂ ਤੋਹਫਾ। ਜਦੋਂ ਤਿਆਰ ਹੋ ਗਈ ਉਦੋਂ ਦੱਸਣਾ ਅਸਲ ਤਾਂ ਇਹਨੇ।
ਹਾਂਜੀ।
ਕਿਉਂਕਿ ਹੁਣ ਜੇ ਚੰਗੀ ਖੁਰਾਕ ਤੇ ਪਲੀ ਬਾਈ, ਮੂਹਰੇ ਉਹ ਜਿਹਾ ਦੇਣਾ ਇਹਨੇ।
ਹਾਂਜੀ ਹਾਂਜੀ, ਬਾਕੀ ਚਾਰ ਹੀ ਥਣ ਹੋਣਗੇ, ਐ ਨਹੀਂ ਗੱਲ ਕਿ ਫੋੜ ਛਾਂਗ ਹੋਊਗੀ।
ਥਣ ਚੈੱਕ। ਕਿਆ ਬਾਤ ਆ ਬਾਈ, ਝੋਲੀ ਚੈੱਕ ਕਰੋ, ਮੈਂ ਕਹਿਣਾ ਇੱਕ ਨੰਬਰ ਆ ਗਈ, ਬਹੁਤ ਸੋਹਣੀ ਤਿਆਰ ਕਰਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਮੁੱਲ ਵੀ ਬਾਈ ਨੇ ਇਹਦਾ ਬਾਈ ਜਾਇਜ਼ ਕਰਿਆਗਾ।
ਹਾਂਜੀ।
ਅੱਗੇ ਬਾਈ ਲਾਸਟ ਤੇ ਆ ਗਈ।
ਇਹ ਵੀਰ, ਇਹ ਵੀ ਇਹ ਖੀਰੀ ਮੰਨ ਲਓ, ਮਾੜੇ ਮਾੜੇ ਦੋਂਦ ਦੇ ਕੱਢੇ ਆ ਇਹਨੇ ਵੱਛੀ ਨੇ।
ਠੀਕ ਆ।
ਤੇ
ਕੋਈ ਦੋਂਦੀ ਮੰਨ ਲੈ, ਕੋਈ ਖੀਰੀ ਮੰਨ ਲੈ।
ਹਾਂ, ਮਾੜੇ ਮਾੜੇ ਦੋਂਦ ਦੇ ਵੱਛੀ ਨੇ ਕੱਢੇ ਆ।
ਠੀਕ ਆ ਬਾਈ।
ਤੇ ਇਹਦਾ 1.5 ਮਹੀਨਾ ਹੋਇਆ ਟੀਕਾ ਭਰਾਏ ਨੂੰ। ਤੇ 42 ਦੀ ਇਹ ਦੇਣੀ। ਇਹਦੀ ਪਿੱਠ ਦੇਖਿਓ ਬਾਈ ਯਾਰ।
ਬਾਈ ਮੈਂ
ਅਗਲਾ ਕਹਿ ਦਿੰਦਾ ਕਿੱਡੇ ਅੰਗ ਚੰਗੇ ਆ ਵੱਛੀ ਦੇ ਯਾਰ। ਉੱਤੋਂ ਪਲੇਨ ਪਲੂਨ ਦੇਖੋ ਕਿੱਡੀ।
ਪਲੇਨ, ਮੈਂ ਕਹਿੰਦਾ ਕਿਆ ਬਾਤ ਆ, ਚੌੜੀ ਚੈੱਕ ਕਰੋ, ਬਰੀਡ ਆਪਾਂ ਫੇਸ ਚੈੱਕ ਕਰੋ, ਛੋਟਾ ਛੋਟਾ ਕੰਨ ਆ, ਬੋਦੀ ਤਾਂ ਮੈਂ ਕਹਿੰਦਾ ਫੁੱਲ ਕਮਾਲ ਦੀ ਆ।
ਫੇਸ ਕੁਆਲਿਟੀ ਦੇਖੋ। ਹਾਂ, ਇਹਦਾ ਬਈ ਇਹ ਰਿਕਾਰਡ ਸਾਰਾ ਮਿਲੂਗਾ ਮਤਲਬ ਵੱਛੀ ਦਾ ਵੀ ਆਪ ਕਿਹੜੇ ਦੀ ਤੇ ਕਿਹੜਾ ਲੱਗਿਆ ਵਾ ਇਹਦੇ। ਇਹ ਆਪਾਂ ਖਾਲੀ ਮੰਨ ਕੇ ਦੇਵਾਂਗੇ, ਅਗਲੇ ਚਾਹੇ ਗੱਭਣ ਨਿਕਲਿਆ ਹੋਵੇ ਕਰਮਾਂ ਨਾਲ।
ਟੀਕਾ ਲੱਗਿਆ ਵਾ ਗਾ।
ਹਾਂ, ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ। ਮੇਨ ਗੱਲ ਇਹ ਨਾ ਯਾਰ, ਚੌੜੀ ਚੂੜੀ ਬਾਹਲੀ ਆ ਪਿੱਛੇ ਤੋਂ।
ਹਾਂ ਬਾਈ।
ਚੌੜੀ ਚੈੱਕ ਕਰੋ ਬਾਈ, ਬਾਈ ਜਿਵੇਂ ਗੋਲ ਮਟੋਲ ਜਿਵੇਂ ਗੱਭਣੀ ਹੁੰਦੀ ਆ ਨਾ।
ਸ਼ਾਈਨਿੰਗ ਵੱਡੀ ਬੁੱਢੀ ਬਹੁਤ ਆ ਬਾਈ। ਹਾਂ, ਬਾਕੀ ਬਾਈ ਕਿਸਮਤ ਆਪਾਂ ਤਾਂ ਖਾਲੀ ਕਰਕੇ ਦੇਣੀ ਹੈ। ਭਲੇ ਕੋਈ ਡਾਕਟਰ ਤੋਂ ਚੈੱਕ ਕਰਾ ਕੇ ਲੈ ਜਾਏ, ਅੰਦਰ ਦੀ ਬਿਲਕੁਲ ਸਾਫ਼ ਹੋਊਗੀ।
ਬਾਕੀ ਬਾਈ ਖੜਨੀ ਖੁੜਨੀ ਚੈੱਕ ਕਰੋ, ਘੋੜੀ ਨਾਲ ਦੀ ਖੜਨੀ ਆ, ਲੱਤਾਂ ਲੁੱਤਾਂ ਚੈੱਕ ਕਰੋ ਫੁੱਲ।
ਬਹੁਤ ਮਜ਼ਬੂਤ ਆ ਬਾਈ, ਲੈਗ ਸਕੋਰ ਬਹੁਤ ਚੰਗਾ ਵੱਛੀ ਦਾ।
ਲੈਗ ਸਕੋਰ ਦੀ ਗੱਲ ਕਰੀਏ ਤਾਂ ਬਾਈ ਮੂੰਹੋਂ ਬੋਲਦੀ ਆ, ਆਪ ਬੋਲਦੀ ਆ, ਆਪਾਂ ਨੂੰ ਤਾਂ ਲੋੜ ਹੀ ਨਹੀਂ ਬੋਲਣ ਦੀ।
ਹਾਂਜੀ।
ਇਹ ਵੀ ਤੋਹਫਾ ਬਾਈ ਕਹਿੰਦਾ ਆਪਾਂ 42,000 ਚ ਹੀ ਦੇ ਦੇਣਾ।
42,000 ਦੀ।
ਇਹ ਵੀ ਬਾਈ ਕਹਿੰਦਾ ਆਪਾਂ 42,000 ਦੀ ਦੇ ਦੇਣੀ।
ਆਪਣੇ ਸਾਰੇ ਪਸ਼ੂਆਂ ਦਾ ਬਾਈ ਮੁੱਲ ਨਹੀਂ ਕੀਤਾ, ਦੇਣ ਲੈਣ ਕੀਤਾ। ਐਵੇਂ ਮੁੜ ਕੇ ਕੋਈ ਬੰਦਾ ਫੋਨ ਲਾ ਕੇ ਕਹੀਏ 30 ਲੈ ਲੈ, 35 ਲੈ ਲੈ, ਕੋਈ ਬੰਦਾ ਦਾ ਮਾਣ ਤਾਣ ਹੋਊਗਾ ਦੂਰੋਂ ਨੇੜੇ ਆਏ ਦਾ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ ਦੂਰੋਂ ਨੇੜੋਂ ਆਏ ਤਾਂ ਬਾਈ ਮਾਣ ਤਾਣ ਹੋ ਜੂ ਤੇ ਮੁੱਲ ਜਮਾ।
ਬਾਕੀ ਵਹਿੜਾਂ ਸਾਰੀਆਂ ਚੰਗੀਆਂ, ਐ ਨਹੀਂ ਗੱਲ ਕੋਈ। ਜਿਹੜੇ ਨੇ ਦੋ ਲਈਆਂ ਇਕੱਠੀਆਂ, ਉਹ ਜਾਂ ਉਹਦਾ ਮਾਣ ਤਾਣ ਕਰਾਂਗੇ ਉਹ ਜਾ।
ਠੀਕ ਆ ਬਾਈ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ ਬਾਈ ਛੇ, ਆਪਾਂ ਛੇ ਦੇ ਛੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।